ਲੈ ਵੀ ਅੱਜ ਤੁਹਾਨੂੰ ਨਾ ਇੱਕ, ਇੱਕ ਤਰ੍ਹਾਂ ਦਾ ਜਾਦੂ ਇਹ ਕਹਿ ਲਓ, ਤੁਹਾਨੂੰ ਇੱਕ ਤਰ੍ਹਾਂ ਦਾ ਜਾਦੂ ਕਰਕੇ ਦਿਖਾਵਾਂਗੇ, ਸ਼ਾਇਦ ਤੁਹਾਨੇ ਪਹਿਲਾਂ ਵੀ ਦੇਖਿਆ ਹੋਵੇ। ਅੱਜ ਆਪਾਂ ਨਾ ਤੁਹਾਨੂੰ ਮੁਰਗੇ ਨੂੰ ਪਾ ਕੇ ਦਿਖਾਵਾਂਗੇ। ਦੇਖੋ, ਸਹੀ ਹੈ ਨਾ ਮੁਰਗਾ ਇੱਕ ਤਰ੍ਹਾਂ ਦਾ? ਇਹਨੂੰ ਪਾ ਕੇ ਦਿਖਾਵਾਂਗੇ। ਇੱਧਰ ਆਇਓ। ਦੇਖੋ ਦੇਖੋ, ਸਹੀ ਹੈ ਮੁਰਗਾ?
ਹਾਂ।
ਕੋਈ ਸੁੱਤਾ ਤਾਂ ਨਹੀਂ ਹੈਗਾ?
ਨਾ।
ਹੈ?
ਹਾਂ।
ਲੈ
ਇੱਥੇ ਗਰਦਨ ਦਾ ਮੂਰਤੀ।
ਆਏ ਗੰਦੇ ਆਏ ਗੰਦੇ ਜੱਟ ਬਾਬਾ।
ਪਾ ਦਈਏ, ਸਮਾ ਦਈਏ, ਪੱਕਾ ਕਰ ਦਈਏ ਜਾਦੂ। ਹੱਥ ਨਹੀਂ ਲਾਉਣਾ, ਠੀਕ ਹੈ ਮੁਰਗੇ ਦੇ। ਊਂ ਊਂ ਸੁਣੇ ਉਹ ਕਰਨਾ, ਠਾਉਣਾ, ਠਾਉਣ ਦੀ ਕੋਸ਼ਿਸ਼ ਕਰਨੀ ਹੈ ਪੂਰੀ।
ਐਵੇਂ ਐਵੇਂ ਠੀਕ ਹੈ।
ਹਾਂ ਹਾਂ, ਲੈ ਵੀ ਦੇਖੋ, ਪਰਾਂ ਕੇ ਨਹੀਂ ਉੱਠਦਾ। ਹੋ ਗਿਆ ਜਾਦੂ, ਮੰਨਦੇ ਹੋ? ਹੈਂ, ਸੌਂ ਗਿਆ?
ਹਾਂ।
ਦੇਖਦੇ ਆ ਕਿੰਨੇ ਟਾਈਮ ਤੱਕ ਕਰੋ।
ਹੂੰ।
ਦੇਖ ਲੈ ਵੀ ਮਿੱਤਰੋ, ਤੁਸੀਂ ਆਪਦੇ ਘਰੇ ਵੀ ਕਰ ਸਕਦੇ ਹੋ ਇਹ। ਇਹ ਕੀ ਹੈ? ਇਹ ਤੁਸੀਂ ਇਹਦਾ ਮੂੰਹ ਖੰਭ ਦੇ ਵਿੱਚ ਪਾ ਕੇ ਜਦੋਂ ਉਹ ਕਰੋਗੇ ਨਾ, ਦੇਖ ਇਹ ਸੌਂ ਜਾਂਦਾ ਹੁੰਦਾ। ਦੇਖੋ, ਇਹ ਤੁਸੀਂ ਇੱਕ ਮਿੰਟ ਉੱਤੇ, ਇੱਕ ਮਿੰਟ, ਇਹਦੀ ਕਹਿੰਦਾ ਗਰਦਨ ਤੁਸੀਂ ਐਂ ਖੰਭਾਂ ਦੇ ਵਿੱਚ ਦੇਣੀ ਹੈ, ਇਹ ਇਸ ਲੋਟ ਖੰਭਾਂ ਦੇ ਵਿੱਚ ਦੇਣੀ ਹੈ। ਖੰਭਾਂ ਦੇ ਵਿੱਚ ਦੇ ਕੇ ਇਹਨੂੰ ਹਲੂਣੇ ਦੇਣੇ ਨੇ ਇਸ ਲੋਟ।
ਓਕੇ।
ਹਲੂਣੇ ਦੇ ਕੇ ਜਦੋਂ ਤੁਸੀਂ ਪਾਉਂਗੇ ਨਾ, ਦੇਖੋ ਇੱਕ ਤਰ੍ਹਾਂ ਦਾ ਸੌਂ ਹੀ ਜਾਂਦਾ ਮੁਰਗਾ ਜਮਾਂ।
ਬੋਲ।
ਸਾਈਡ ਹੋ ਜਾਓ। ਇਹ ਤੁਸੀਂ ਆਪਦੇ ਘਰੇ ਵੀ ਕਰ ਸਕਦੇ ਹੋ, ਕੋਈ ਵੱਡੀ ਗੱਲ ਨਹੀਂ ਹੈਗੀ।
ਮੈਂ ਮੈਨੂੰ ਉੱਠਦਾ ਮੈਂ ਕਰ ਦਿੰਦਾ।
ਇਸ ਲੋਟ ਵੀ ਨਹੀਂ ਉੱਠਦਾ, ਦੇਖ ਲੈ, ਇਹ ਛੇੜੇ ਤੋਂ ਵੀ ਨਹੀਂ ਉੱਠਦਾ। ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਓ ਜੇ ਵਧੀਆ ਲੱਗੀ। ਦੇਖੋ।